ਲਓ ਜੀ, ਸ਼ਰੇਆਮ ਤੁਹਾਨੂੰ ਦਿਖਾਵਾਂਗੇ ਧੰਦਾ ਚੱਲਦਾ ਪਿਆ ਇੱਥੇ। ਉਹ ਬੰਦਾ ਜਲਦੀ ਹੋਵੇ, ਭੱਜ ਚੱਲਾ, ਧਿਆਨ ਨਾਲ ਬੰਦਾ ਦੇਖਿਓ, ਤੁਹਾਨੂੰ ਗੌਰ ਨਾਲ ਦੇਖਿਓ, ਧੰਦਾ ਚੱਲਦਾ ਪਿਆ ਵਾ। ਧੰਦੇ ਦੇ ਨਾਲ ਤੁਹਾਨੂੰ ਸਾਰੀ ਗੱਲਬਾਤ ਕਰਾਂਗੇ। ਉਹ ਵੇ ਬੰਦਾ ਉਹ ਅੱਗੇ ਹੋ ਗਿਆ, ਹੁਣ ਉਹਨੂੰ ਪਤਾ ਲੱਗ ਗਿਆ ਬੰਦੇ ਆ ਗਏ, ਕੈਮਰਾ ਔਨ ਹੋ ਗਿਆ ਤੇ ਉਹ ਬੰਦਾ ਅੱਗੇ ਪਿੱਛੇ ਹੋ ਗਿਆ। ਅਸੀਂ ਇਸ ਟਾਈਮ ਖੜੇ ਆ ਮੋਗੇ ਦੇ ਗੋਲ ਚੌਂਕ, ਜਿੱਥੇ ਮੈਂ ਕਹਿੰਦਾ ਸ਼ਰੇਆਮ ਧੰਦਾ ਚੱਲਦਾ ਪਿਆ। ਇੱਥੇ ਤੁਹਾਨੂੰ ਵੀ ਪਤਾ, ਇੱਥੇ ਨਾਕਾ ਵੀ ਲੱਗਾ ਹੋਇਆ, ਤਾਂ ਵੀ ਇਹਦੇ ਤੇ ਕੋਈ ਗੌਰ ਨਹੀਂ ਹੁੰਦੀ। ਸ਼ਰੇਆਮ ਧੰਦਾ ਚੱਲਦਾ ਪਿਆ। ਮੈਂ ਤੁਹਾਨੂੰ ਧੰਦਾ ਦਿਖਾਊਂਗਾ, ਤੁਸੀਂ ਵੀਡੀਓ ਨੂੰ ਪਹਿਲਾਂ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਉਹ ਲੋਕਾਂ ਨੂੰ ਅਕਲ ਆ ਸਕੇ ਬਈ ਇੱਥੇ ਧੰਦਾ ਕਰਨ ਵਾਲੇ ਬੰਦੇ ਸ਼ਰੇਆਮ ਆ ਤੁਹਾਡੇ ਸਾਹਮਣੇ ਆ। ਅਸੀਂ ਖੜੇ ਆ ਮੋਗੇ ਦੇ ਗੋਲ ਚੌਂਕ ਦੇ ਵਿੱਚ, ਜਿੱਥੋਂ ਕਹਿੰਦੇ ਲੁਹਾਰੇ ਨੂੰ ਜਾਂਦਾ, ਧਰਮਕੋਟ ਨੂੰ ਰਸਤਾ ਜਾਂਦਾ ਤੇ ਮੋਗੇ ਨੂੰ ਜਾਂਦਾ। ਤੁਹਾਨੂੰ ਧੰਦਾ ਦਿਖਾਵਾਂਗੇ ਕੀ ਧੰਦਾ ਚੱਲਦਾ ਪਿਆ, ਤੇ ਬਾਕੀ ਤੁਸੀਂ ਵੀਡੀਓ ਨਾਲ ਜੁੜੇ ਰਹੀਓ। ਤੇ ਹੁਣੇ ਤੁਹਾਨੂੰ ਮਿਲਾਨੇ ਆ ਉੱਥੇ ਵੀ ਧੰਦੇ ਵਾਲਿਆਂ ਦੇ, ਤੇ ਲਾਈਵ ਅਸੀਂ ਤਾਂ ਕੀਤਾ ਵਾ, ਉੱਥੇ ਆ ਕੇ ਕੋਈ ਵੀ ਪੰਗਾ ਪੈ ਸਕਦਾ, ਤਾਂ ਕਰਕੇ ਸਾਨੂੰ ਵੀਡੀਓ ਔਨ ਕਰਨੀ ਪੈ ਰਹੀ ਆ। ਲਓ ਜੀ, ਸ਼ਰੇਆਮ ਤੁਹਾਨੂੰ ਦਿਖਾਵਾਂਗੇ ਧੰਦਾ ਚੱਲਦਾ ਪਿਆ ਇੱਥੇ। ਉਹ ਬੰਦਾ ਜਲਦੀ ਹੋਵੇ, ਭੱਜ ਚੱਲਾ, ਧਿਆਨ ਨਾਲ ਬੰਦਾ ਦੇਖਿਓ, ਤੁਹਾਨੂੰ ਗੌਰ ਨਾਲ ਦੇਖਿਓ, ਧੰਦਾ ਚੱਲਦਾ ਪਿਆ ਵਾ। ਧੰਦੇ ਦੇ ਨਾਲ ਤੁਹਾਨੂੰ ਸਾਰੀ ਗੱਲਬਾਤ ਕਰਾਂਗੇ। ਉਹ ਵੇ ਬੰਦਾ ਉਹ ਅੱਗੇ ਹੋ ਗਿਆ, ਹੁਣ ਉਹਨੂੰ ਪਤਾ ਲੱਗ ਗਿਆ ਬੰਦੇ ਆ ਗਏ, ਕੈਮਰਾ ਔਨ ਹੋ ਗਿਆ ਤੇ ਉਹ ਬੰਦਾ ਅੱਗੇ ਪਿੱਛੇ ਹੋ ਗਿਆ। ਆਹ ਦੇਖੋ ਦੋਸਤੋ, ਜਿਹੜਾ ਕਹਿੰਦੇ ਸੀ ਨਾ ਧੰਦਾ ਕਿਹੜਾ ਚੱਲਦਾ, ਆਹ ਧੰਦਾ ਚੱਲਦਾ, ਮਿਹਨਤ ਦਾ ਧੰਦਾ। ਬੰਦੇ ਨੂੰ ਖਾਣ ਲਈ ਬਹੁਤ ਕੁਝ ਲੋਕੀ ਕਰਦੇ ਆ, ਪਰ ਇਹ ਬੰਦਾ ਮਿਹਨਤ ਕਰਦਾ ਪਿਆ। ਬਾਪੂ ਕਿੰਨੇ ਦਾ ਵੇਚਦਾ ਇਹ?
ਇਹ ਦਸ ਰੁਪਈਏ ਦਾ ਜੀ।
ਲੈ ਦਸ, ਇਹ ਬਣ ਗਏ ਦਸ, ਵੀਹ, ਤੀਹ, ਚਾਲੀ। ਕਿੰਨੇ ਦਾ ਬਾਪੂ?
ਇਹ ਹੈਗੇ ਆ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚਾਰ ਆ ਜੀ।
ਤੇਰਾਂ ਚਾਰ ਸਤਾਰਾਂ, ਮਤਲਬ ਇੱਕ ਸੌ ਸੱਤਰ ਰੁਪਏ ਬਣੇ। ਤੇ ਇਸ ਤੋਂ ਬਾਅਦ ਬਾਪੂ ਖਤਮ ਹੋ ਗਏ ਜਾਂ ਹਜੇ ਹੋਰ ਪਏ ਆ?
ਹੈਗੇ ਆ ਜੀ।
ਅੱਛਾ, ਤੇ ਕਦੋਂ ਜਾਣਾ ਘਰੇ ਹੁਣ?
ਜਾਣਾ ਸਾਢੇ ਕੁ ਪੰਜ ਵਜੇ।
ਤੇ ਐਂ ਕਰ ਬਾਪੂ, ਗਰਮੀ ਬਹੁਤ ਹੈ, ਤੈਨੂੰ ਇੱਕ ਕੰਮ ਆ, ਆਹ ਵੇਚਣ ਲੱਗੇ ਘੰਟਾ ਕੁ ਲੱਗਦਾ ਤੈਨੂੰ?
ਹਾਂਜੀ। ਹਾਂਜੀ।
ਹੁਣ ਤੂੰ ਘੰਟਾ ਰੈਸਟ ਕਰਨੀ ਹੈ, ਇਹ ਸਾਰੇ ਮੈਨੂੰ ਦੇ ਦੇ। ਹੁਣ ਤੂੰ ਘੰਟਾ ਰੈਸਟ ਕਰਨੀ ਹੈ, ਸਮਝ ਗਿਆ?
ਚੰਗਾ ਜੀ।
ਇਹ ਜਿਹੜਾ ਤੂੰ ਵੇਚ ਕੇ ਘੰਟਾ ਲੱਗਣਾ ਸੀ ਤੇਰਾ ਵੇਚਣ ਤੇ, ਹੁਣ ਘੰਟਾ ਤੂੰ, ਗਰਮੀ ਬਹੁਤ ਜ਼ਿਆਦਾ ਵਾ ਤੇ ਤੂੰ ਰੈਸਟ ਕਰ ਲੈ ਬਾਪੂ, ਹਲਾ ਠੀਕ ਹੈ, ਹੁਣ ਰੈਸਟ ਕਰ ਲਈ ਭਰਾ ਬਣਿਆ, ਕਿਉਂਕਿ ਉਮਰ ਬਹੁਤ ਆ, ਪਰ ਬਹੁਤ ਵਧੀਆ ਮਿਹਨਤ ਨੂੰ ਸਲੂਟ ਆ ਬਾਪੂ ਤੇਰੇ, ਕਿਉਂਕਿ ਜਿਹੜੀ ਤੂੰ ਮਿਹਨਤ ਕਰਦਾ ਨਾ, ਅੱਜ ਕੱਲ ਮੰਗਣ ਦੀ ਆਦਤ ਬੜੀ ਪੈ ਗਈ।
ਹਾਂਜੀ। ਠੀਕ। ਚੰਗਾ ਜੀ। ਚੰਗਾ ਜੀ।
ਪਰ ਚਲੋ
ਕਰਦਾ ਨਹੀਂ ਕੋਈ ਕੰਮ ਕਰਕੇ ਰਾਜੀ, ਮੁੰਡੇ ਖੁੰਡੇ ਨਹੀਂ ਕੰਮ ਕਰਕੇ ਰਾਜੀ।
ਮੈਂ ਕਹੀ ਨਾ, ਬਾਪੂ ਦੀ ਮਿਹਨਤ ਪਿੱਛੇ ਮੈਂ ਮੁੜ ਕੇ ਆਇਆ ਇੱਥੋਂ। ਪਤਾ ਬਾਪੂ ਹੁਣੇ ਲੰਘਿਆ ਸੀ।
ਹਾਂਜੀ।
ਮੁੰਡੇ ਮੁੰਡੇ ਖੁੰਡੇ ਕੰਮ ਨਹੀਂ ਕਰਕੇ ਰਾਜੀ ਤੇ ਇਹਦਾ ਬਜ਼ੁਰਗ ਆ ਫਿਰ।
ਹਾਂ ਬਾਪੂ, ਦੋਨੇ ਹੱਥਾਂ ਨਾਲ ਯਾਰ ਸਲੂਟ, ਮਿਹਨਤ ਨਾ ਛੱਡੀ।
ਹਾਂਜੀ।
ਪਰ ਇੱਕ ਗੱਲ ਇਹ ਵੀ ਜ਼ਰੂਰ ਹੈ, ਜੇ ਮਿਹਨਤ ਛੱਡਤੀ, ਘਰੇ ਰਹਿ ਪਿਆ ਤੇ ਤੇਰੇ ਅੰਗ ਪੈਰ ਜੁੜ ਜਾਣੇ।
ਮੈਂ ਹਾਂਜੀ। ਹਾਂਜੀ, ਇਹ ਤਾਂ ਜੁੜ ਜਾਣਾ ਇਹ।
ਮਿਹਨਤ ਕਰਦੇ ਰਹੋ, ਚਲੋ ਹੱਕ ਦੀ ਰੋਟੀ ਖਾਣੀ ਚਾਹੀਦੀ ਆ, ਉਹ ਤੂੰ ਬਹੁਤ ਵਧੀਆ ਮਿਹਨਤ ਕਰਦਾ, ਪਰਮਾਤਮਾ ਤੁਹਾਨੂੰ ਐਂ ਚੜ੍ਹਦੀ ਕਲਾ ਦੇ ਵਿੱਚ ਰੱਖਣ।
ਹਾਂਜੀ।
ਤੇ ਐਂ ਕਰੀ ਬਾਪੂ, ਚੱਲ ਇਹ ਤਾਂ ਹੋ ਗਿਆ, ਪਰ ਹੁਣ ਨਹੀਂ ਵੇਚਣਾ, ਘੰਟਾ ਰੈਸਟ ਕਰ ਲਈ ਜੇ ਮੈਨੂੰ ਪੁੱਤ ਮੰਨਦਾ, ਘੰਟਾ ਰੈਸਟ ਕਰ ਲਈ ਬਸ, ਆਪ ਨੂੰ ਇੰਨੇ ਮਿਲ ਗਏ ਬਹੁਤ, ਤੇ ਤੁਸੀਂ ਰੈਸਟ ਕਰ ਲਈ ਬਾਪੂ ਹੁਣ।
ਹਾਂ। ਹਾਂਜੀ। ਚੰਗਾ ਜੀ। ਚੰਗਾ।